ਦੇਸ਼ ਲਈ ਅੰਤਰਰਾਸ਼ਟਰੀ ਪੱਧਰ ਤੇ ਮੈਡਲ ਜਿੱਤਣ ਵਾਲੇ ਪਹਿਲਵਾਨ ਤੇਈ ਅਪ੍ਰੈਲ ਤੋਂ ਜੰਤਰ ਮੰਤਰ ਧਰਨੇ ਉੱਪਰ ਬੈਠੇ ਹਨ ਅਤੇ ਜਿੱਥੇ ਉਹਨਾਂ ਦੇ ਹੱਕ ਦੇ ਵਿੱਚ ਕਈ ਰਾਜਨੀਤਿਕ ਪਾਰਟੀਆਂ ਦੇ ਆਗੂ ਉਹਨਾਂ ਦੇ ਕੋਲ ਪਹੁੰਚ ਰਹੇ ਹਨ, ਉੱਥੇ ਹੀ ਹੁਣ ਦੇਸ਼ ਭਰ ਦੇ ਵਿੱਚ ਵੱਖ-ਵੱਖ ਵਰਗ ਦੇ ਲੋਕ ਅਤੇ ਆਮ ਜਨਤਾ ਵੀ ਉਹਨਾਂ ਖਿਡਾਰਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਨਜ਼ਰ ਆ ਰਹੇ ਹਨ। ਇਸ ਦੇ ਤਹਿਤ ਬਟਾਲਾ ਸ਼ਹਿਰ ਦੇ ਵਿੱਚ ਕਿਸਾਨ ਜਥੇਬੰਦੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਇੱਕ ਕੈਂਡਲ ਮਾਰਚ ਸ਼ਹਿਰ ਦੇ ਵਿੱਚ ਕੱਢਿਆ ਗਿਆ ਤੇ ਭਾਜਪਾ ਸਾਂਸਦ ਅਤੇ ਕੁਸ਼ਤੀ ਮਹਾਸੰਘ ਦੇ ਪ੍ਰਧਾਨ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਉੱਪਰ ਮਹਿਲਾ ਪਹਿਲਵਾਨਾਂ ਦੇ ਯੌਨ ਸ਼ੋਸ਼ਣ ਦੇ ਗੰਭੀਰ ਆਰੋਪ ਤਹਿਤ ਕੜੀ ਕਾਰਵਾਈ ਦੀ ਮੰਗ ਕੀਤੀ ਗਈ। ਬਟਾਲਾ ਦੀਆਂ ਸੜਕਾਂ ਤੇ ਕੈਂਡਲ ਮਾਰਚ ਕਰਦੇ ਹੋਏ ਜਿੱਥੇ ਉਹਨਾਂ ਮਹਿਲਾਵਾਂ ਪਹਿਲਵਾਨਾਂ ਜੋ ਇਨਸਾਫ ਦੇ ਲਈ ਲੜ ਰਹੀਆਂ ਹਨ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ, ਉੱਥੇ ਹੀ ਉਹਨਾਂ ਨੇ ਕੁਸ਼ਤੀ ਮਹਾਸੰਘ ਦੇ ਪ੍ਰਧਾਨ ਬ੍ਰਿਜ ਭੂਸ਼ਣ ਸ਼ਰਨ ਸਿੰਘ ਖਿਲਾਫ ਕੜੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਹੀ ਰੋਸ ਪ੍ਰਦਰਸ਼ਨ ਕਰ ਰਹੇ ਕਿਸਾਨ ਜਥੇਬੰਦੀਆਂ ਦੇ ਆਗੂ ਹਰਪ੍ਰੀਤ ਸਿੰਘ ਅਤੇ ਸਮਾਜ ਸੇਵੀ ਅਤੇ ਇੰਪਰੂਵਮੈਂਟ ਟਰਸਟ ਬਟਾਲਾ ਦੇ ਸਾਬਕਾ ਚੇਅਰਮੈਨ ਕਸਤੂਰੀ ਲਾਲ ਸੇਠ ਦਾ ਕਹਿਣਾ ਸੀ ਕਿ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਲੰਮਾ ਸਮਾਂ ਬੀਤ ਜਾਣ ਦੇ ਬਾਅਦ ਐਫ ਆਈ ਆਰ ਦਰਜ ਨਾ ਹੋਣ ਤੇ ਪੀੜਤਾਂ ਨੇ ਮਾਣਯੋਗ ਸੁਪਰੀਮ ਕੋਰਟ ਦਾ ਸਹਾਰਾ ਲਿਆ। ਫਿਰ ਮਾਣਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਬ੍ਰਿਜ ਭੂਸ਼ਣ ਸ਼ਰਨ ਦੇ ਉੱਪਰ ਅਤਿ ਗੰਭੀਰ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ ਹਨ।
ਅੱਜ ਦਾ ਕੈਂਡਲ ਮਾਰਚ ਸਿਰਫ ਸਰਕਾਰ ਨੂੰ ਇੱਕ ਚੇਤਾਵਨੀ ਦੇ ਰੂਪ ਦੇ ਵਿੱਚ ਹੈ ਵੀ ਜਾਗੋ, ਨਹੀਂ ਤੇ ਆਵਾਮ ਜੇ ਕੁਰਸੀ ਦੇਣਾ ਜਾਣਦਾ ਹੈ ਤੇ ਕੁਰਸੀ ਖੋਹਣਾ ਵੀ ਜਾਣਦਾ ਹੈ। ਸੋ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਪਹਿਲਾਂ ਤੇ ਉਹ ਪਲੇਅਰ ਜਿਨ੍ਹਾਂ ਕਰਕੇ ਸਾਡਾ ਝੰਡਾ ਦੇਸ਼ਾਂ ਵਿਦੇਸ਼ਾਂ ਵਿੱਚ ਝੁਲਦਾ ਹੈ, ਜੇ ਉਸ ਦਾ ਨਿਰਾਦਰ ਬੀਜੇਪੀ ਦੇ ਸੀਨੀਅਰ ਲੀਡਰ ਹੀ ਕਰਨਗੇ ਤੇ ਫਿਰ ਸਾਡੇ ਦੇਸ਼ ਨੂੰ ਕੌਣ ਬਚਾਏਗਾ? ਇਹ ਮੌਜੂਦਾ ਸਰਕਾਰ ਦੀ ਜ਼ਿੰਮੇਵਾਰੀ ਹੈ। ਮੈਂ ਆਪ ਦੇ ਮਾਧਿਅਮ ਰਾਹੀਂ ਸੈਂਟਰ ਸਰਕਾਰ ਨੂੰ ਅਪੀਲ ਤੇ ਚੇਤਾਵਨੀ ਵੀ ਦੇਣੀ ਚਾਹੁੰਦਾ ਹਾਂ ਕਿ ਸਾਡੀਆਂ ਉਹਨਾਂ ਪਲੇਅਰ ਧੀਆਂ ਭੈਣਾਂ ਵੱਲ ਵੇਖ ਕੇ ਉਹਨਾਂ ਨੂੰ ਇਨਸਾਫ ਦਿੰਦੇ ਹੋਇਆਂ ਦੋਸ਼ੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਦਿਆਂ ਪਰਚੇ ਰਜਿਸਟਰਡ ਕੀਤੇ ਜਾਣ। ਸੋ ਮੀਡੀਆ ਇੱਕ ਥੰਮ ਹੈ ਜਿਹੜੀ ਸਾਰੀ ਜ਼ਿਲ੍ਹੇ ਗੁਰਦਾਸਪੁਰ ਕੀ ਸਾਰੇ Punjab ਦੀ ਆਵਾਜ਼ ਜਿਹੜੀ ਹੈ ਸਾਰੇ ਹਿੰਦੁਸਤਾਨ 'ਚ ਪਹੁੰਚਾ ਸਕਦਾ ਹੈ। ਸੋ ਦਾਸ ਬੇਨਤੀ ਕਰਦਾ ਹੈ ਵੀ ਇਸ ਧਰਨੇ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਿਸ ਦੀ ਅਗਵਾਈ ਡੱਲੇਵਾਲ ਸਾਹਿਬ ਕਰ ਰਹੇ ਨੇ, ਇੱਕ ਸੌ ਇੱਕ ਪਰਸੈਂਟ ਸਮਰਥਨ ਰਿਹਾ ਅਤੇ ਰਹੇਗਾ।
ਅੱਜ ਅਸੀਂ ਜਿਹੜਾ ਸ਼ਰਮਨਾਕ ਜਿਹੜਾ ਜ਼ੁਲਮ ਹੋਇਆ ਵਾ ਦਿੱਲੀ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਇੱਕ ਪਾਸੇ ਤੇ ਮੋਦੀ ਜੀ ਕਹਿੰਦੇ ਆ ਬੇਟੀ ਬਚਾਓ ਬੇਟੀ ਪੜ੍ਹਾਓ, ਦੂਸਰੇ ਪਾਸੇ ਮੇਰੀਆਂ ਧੀਆਂ ਭੈਣਾਂ ਨੇ ਆਪਣਾ ਜ਼ੁਲਮ ਜਿਹੜਾ ਵਾ ਇਹਨਾਂ ਨੂੰ ਦੱਸਿਆ ਵਾ ਸਾਡੇ ਨਾਲ ਇਸ ਆਦਮੀ ਨੇ, ਬਾਹੂਬਲੀ ਕੋਈ ਕਹਾਉਂਦਾ ਵਾ, ਜਿਹੜਾ ਸੰਸਦ ਦਾ ਮੈਂਬਰ ਆ, ਉਹਦੇ ਉਹ ਚੇਅਰਮੈਨ ਆ ਇਹਦਾ।
ਇੱਧਰ ਆਓ ਪ੍ਰਧਾਨ ਜੀ, ਇੱਧਰ ਆਓ।
ਅਗਰ ਉਹਨੂੰ ਇਹ ਕੋਈ ਸਜ਼ਾ ਨਹੀਂ ਦੇ ਸਕਦੇ ਜਾਂ ਉਹਦੀ ਇਨਕੁਆਇਰੀ ਨਹੀਂ ਕਰ ਸਕਦੇ, ਅੱਜ ਤੱਕ ਉਹਨਾਂ ਨੇ ਕੋਈ ਵੀ ਉਹਦੇ ਉੱਤੇ ਕਾਰਵਾਈ ਨਹੀਂ ਕੀਤੀ। ਇਹ ਬੜੇ ਸ਼ਰਮਨਾਕ ਦੀ ਗੱਲ ਹੈ। ਇਹਦਾ ਮਤਲਬ ਸਾਡੀਆਂ ਧੀਆਂ ਭੈਣਾਂ ਬਾਹਰ ਨਿਕਲ ਕੇ ਕਿਤੇ ਜਾ ਨਹੀਂ ਸਕਦੀਆਂ। ਜਿੰਨਾ ਕੁ ਕੰਮ ਇਹਨਾਂ ਨੇ ਕੀਤਾ, ਇਹਨਾਂ ਨੇ ਮੈਡਲ ਜਿੱਤ ਕੇ ਲਿਆਂਦੇ, ਹਿੰਦੁਸਤਾਨ ਨੂੰ ਦਿੱਤੇ ਆ।
ਜਿਵੇਂ ਅਹ, Punjab 'ਚ ਗੱਲ ਕਰੀਏ, ਹਿੰਦੁਸਤਾਨ ਦੀ ਗੱਲ ਕਰੀਏ, ਜਿਵੇਂ ਪਲੇਅਰਾਂ ਦੇ ਵਿੱਚ ਅੱਤਿਆਚਾਰ ਹੋ ਰਹੇ ਜਾਂ ਕਬੱਡੀ ਨੂੰ ਲੈ ਕੇ ਜਾਂ ਫਿਰ ਵੇਟ ਲਿਫਟਿੰਗ ਨੂੰ ਲੈ ਕੇ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕੀ ਖੇਡਾਂ ਵੱਲ ਜਾਣਗੇ?
ਹਾਂਜੀ, ਲੋਕੀ ਖੇਡਾਂ ਵੱਲ ਕਿਉਂ ਜਾਣਗੇ ਜਿਨ੍ਹਾਂ ਨੂੰ ਇਨਸਾਫ ਨਾ ਮਿਲੂਗਾ? ਜੇ ਇਹੋ ਜਿਹੇ ਬੱਚਿਆਂ ਨੂੰ ਇਨਸਾਫ ਮਿਲੂਗਾ ਤੇ ਲੋਕੀ ਨੱਠੇ ਜਾਂਦੇ ਆ। ਇਹ ਇਹਦਾ ਮਤਲਬ ਇਹੋ ਹੀ ਆ, ਸਰਕਾਰ ਜਿਹੜੀ ਆ, ਮੋਦੀ ਸਰਕਾਰ ਜਿਹੜੀ ਆ, ਇਹ ਬਿਲਕੁਲ ਧੱਕਾ ਕਰ ਰਹੀ ਆ ਆਪਣੇ ਬੰਦੇ ਨੂੰ ਬਚਾਉਣ ਵਾਸਤੇ। ਜੋ ਕੁਛ ਅੱਜ ਤੱਕ ਆ ਇੱਥੇ ਹੋਇਆ Punjab ਦੇ ਵਿੱਚ, ਬੰਦੇ ਫੜੇ ਗਏ, ਇਹਨੇ ਆਹ ਕੰਮ ਕੀਤਾ ਵਾ, ਇਹਨੇ ਆਹ ਕੰਮ ਕੀਤਾ, ਉੱਤੇ ਕੋਈ ਕਾਰਵਾਈ ਨਹੀਂ ਹੋਈ। ਇਸੇ ਤਰ੍ਹਾਂ ਹੀ ਸਾਡੀਆਂ ਭੈਣਾਂ ਜੰਤਰ ਮੰਤਰ ਦੇ ਉੱਤੇ ਬੈਠੀਆਂ ਵਾ ਜਿਹੜੀਆਂ, ਉਹਨਾਂ ਨਾਲ ਬਹੁਤ ਧੱਕਾ ਹੋ ਰਿਹਾ ਵਾ। ਅਗਰ ਕੋਈ ਫੈਸਲਾ ਨਾ ਮਿਲਿਆ, ਅਸੀਂ ਬਟਾਲੇ ਦੀ ਟੀਮ ਬਣਾ ਕੇ ਉਹਨਾਂ ਦੇ ਨਾਲ ਜਾ ਕੇ ਬੈਠਾਂਗੇ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।